ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਭਗਤ ਰਵਿਦਾਸ ਦਾ ਸ਼ਬਦ ਸ਼ਰਵਨ ਕੀਤਾ। ਬੋਲ ਚੱਲ ਰਹੇ ਸਨ, ਬੇਗ ਮਿਲੋ ਜਨ ਕਰ ਨਾ ਬਿਲੰਬਾ। ਐ ਪ੍ਰਭੂ, ਮੈਨੂੰ ਛੇਤੀ ਮਿਲ ਔਰ ਦੇਰੀ ਨਹੀਂ ਕਰਨੀ ਬਿਲਕੁਲ ਵੀ। ਇਹ ਬੋਲ ਜੇ ਕਿਧਰੇ ਅਸੀਂ ਬਹੁਤ ਗਹਿਰਾਈ ਵਿੱਚ ਜਾ ਕੇ ਵਿਚਾਰ ਕਰੀਏ ਤੇ ਜੇ ਕਿਧਰੇ ਦੇਰੀ ਵੀ ਹੈ ਤਾਂ ਸਾਡੇ ਵੱਲੋਂ ਹੈ, ਪਰਮਾਤਮਾ ਵੱਲੋਂ ਨਹੀਂ ਹੈ। ਕਿਉਂਕਿ ਅਸੀਂ ਕਈ ਵਾਰ ਕਹਿ ਦਿੰਦੇ ਹਾਂ, ਰੱਬ ਦੇ ਘਰ ਵਿੱਚ ਦੇਰ ਹੈ, ਅੰਧੇਰ ਨਹੀਂ ਹੈ। ਅਸੀਂ ਕਈ ਵਾਰ ਕਹਿ ਦਿੰਦੇ ਹਾਂ, ਪਰ ਗੁਸਤਾਖੀ ਮਾਫ, ਮੈਂ ਕਈ ਵਾਰ ਕਹਿਣਾ, ਰੱਬ ਦੇ ਘਰ ਵਿੱਚ ਨਾ ਦੇਰ ਹੈ ਨਾ ਅੰਧੇਰ ਹੈ। ਔਰ ਜੇ ਕਿਧਰੇ ਦੇਰ ਵੀ ਹੈ ਤਾਂ ਸਾਡੇ ਆਪਣੇ ਕਰਕੇ, ਜੇ ਅੰਧੇਰ ਵੀ ਹੈ ਤਾਂ ਆਪਣੇ ਕਰਕੇ, ਆਪਣੇ ਕਰਕੇ। ਕਿਉਂਕਿ ਮੈਨੂੰ ਇੱਕ ਛੋਟੀ ਜਿਹੀ ਗੱਲ ਚੇਤੇ ਆ ਗਈ। ਗੁਰਮੁਖ ਪਿਆਰੇ ਹਰਮਿੰਦਰ ਸਿੰਘ ਜੀ ਗੱਲ ਕਹਿ ਰਹੇ ਸੀ ਤੇ ਮੈਨੂੰ ਇੱਕ ਹਸਨ ਫਕੀਰ ਦੀ ਗੱਲ ਯਾਦ ਆ ਗਈ। ਹਸਨ ਫਕੀਰ ਇਹ ਈਰਾਨ ਦਾ ਸੂਫੀ ਫਕੀਰ ਹੋਇਆ ਔਰ ਰਾਬੀਆ, ਜਿਸ ਨੂੰ ਬਸਰਾ ਵੀ ਕਹਿੰਦੇ ਸੀ, ਬਸਰੀ, ਬਸਰਾ ਸ਼ਹਿਰ ਦੀ, ਇਸ ਨੂੰ ਬਸਰੀ ਵੀ ਕਹਿੰਦੇ ਸੀ, ਇਸ ਨੂੰ ਰਾਬੀਆ ਵੀ ਕਹਿੰਦੇ ਸੀ।
ਔਰ ਜਦੋਂ ਇਹਦਾ ਜਨਮ ਹੋਇਆ ਬਸਰੀ ਦਾ, ਰਾਬੀਆ ਦਾ, ਤੇ ਘਰ ਵਿੱਚ ਇਤਨੀ ਗਰੀਬੀ, ਇਤਨੀ ਗਰੀਬੀ ਕਿ ਇਤਨੇ ਵੀ ਪੈਸੇ ਨਹੀਂ ਕਿ ਕੋਈ ਭਾਂਡਾ ਲੈ ਕੇ ਇਸ ਬੱਚੀ ਨੂੰ ਦੁੱਧ ਪਿਲਾਈਏ। ਔਰ ਦੁੱਧ ਜੋਗੇ ਵੀ ਪੈਸੇ ਨਹੀਂ ਸਨ, ਕਿਉਂਕਿ ਜਨਮ ਦੇ ਨਾਲ ਹੀ ਮਾਂ ਰੁਖਸਤ ਕਰ ਗਈ ਸੀ। ਪਰ ਜੇ ਇਸ ਰਾਬੀਆ ਦਾ ਜੀਵਨ ਦੇਖੀਏ, ਇਲਾਹੀ ਜੀਵਨ, ਦਰਵੇਸ਼ਾਂ ਦਾ ਜੀਵਨ, ਤੋ ਹਸਨ ਫਕੀਰ ਕੀ ਕਹਿੰਦਾ ਹੈ? ਜਦੋਂ ਵੀ ਨਮਾਜ਼ ਅਦਾ ਕਰਦਾ ਸੀ, ਫਿਰ ਅੱਖਾਂ ਬੰਦ ਕਰਕੇ ਕਹਿੰਦਾ ਸੀ, ਐ ਖੁਦਾ, ਮੈਂ ਕਿਤਨੇ ਹੀ ਸਾਲਾਂ ਤੋਂ ਤੜਫਦਾ ਪਿਆ ਹਾਂ, ਆਪਣਾ ਦਵਾਰ ਖੋਲ੍ਹ। ਮੈਂ ਤੜਫਦਾ ਪਿਆ, ਆਪਣੇ ਘਰ ਦਾ ਬੂਹਾ ਖੋਲ੍ਹ, ਤਾਂ ਕਰਕੇ ਤੇਰੇ ਨਾਲ ਮਿਲਨ ਹੋ ਜਾਵੇ, ਮਿਲਨ ਹੋ ਜਾਵੇ। ਤੋ ਇਸ ਹਸਨ ਦੀ ਜੋ ਕੀਤੀ ਹੋਈ ਅਰਦਾਸ ਰਾਬੀਆ ਰੋਜ਼ ਸੁਣਦੀ ਸੀ, ਰੋਜ਼ ਸੁਣਦੀ ਸੀ। ਇੱਕ ਦਿਨ ਰਾਬੀਆ ਕਹਿੰਦੀ ਹੈ, ਐ ਹਸਨ, ਤੂੰ ਰੋਜ਼ ਖੁਦਾ ਨੂੰ ਕਹਿੰਦਾ ਹੈ, ਦਵਾਰ ਖੋਲ੍ਹ, ਮੈਂ ਤੇਰੇ ਦਰਸ਼ਨ ਕਰਾਂ, ਦਵਾਰ ਖੋਲ੍ਹ, ਮੈਂ ਤੇਰੇ ਦਰਸ਼ਨ ਕਰਾਂ। ਦਵਾਰ ਤਾਂ ਉਹਦੇ ਖੁੱਲ੍ਹੇ ਹੀ ਹੋਏ ਹਨ, ਤੂੰ ਆਪਣੀਆਂ ਅੱਖਾਂ ਖੋਲ੍ਹ, ਆਪਣੀਆਂ ਅੱਖਾਂ ਖੋਲ੍ਹ। ਦਵਾਰ ਉਹਦੇ ਖੁੱਲ੍ਹੇ ਹੀ ਹੋਏ ਨੇ, ਕਦੇ ਬੰਦ ਹੀ ਨਹੀਂ ਹੁੰਦੇ। ਇਹ ਹਕੀਕਤ ਹੈ। ਔਰ ਦੂਜੀ ਗੱਲ ਮੈਂ ਇੱਕ ਹੋਰ ਅਰਜ਼ ਕਰਾਂ, ਸ਼ਾਇਦ ਮੈਂ ਇਸ ਦੌਰਾਨ ਗੱਲ ਕੀਤੀ ਕਿ ਨਹੀਂ ਕੀਤੀ, ਮੈਨੂੰ ਚੇਤੇ ਨਹੀਂ। ਯਹੂਦੀ ਫਕੀਰ ਹੋਇਆ, ਉਹ ਇੱਕ ਗੱਲ ਕਹਿੰਦਾ ਸੀ ਕਿ ਮਨੁੱਖ ਕਮਜ਼ੋਰ ਹੈ, ਪਰਮਾਤਮਾ ਤਾਕਤਵਰ ਹੈ, ਤਾਕਤਵਰ ਹੈ। ਔਰ ਜਦੋਂ ਵੀ ਮਿਲਨ ਹੁੰਦਾ ਹੈ, ਜਦੋਂ ਵੀ ਪਰਮਾਤਮਾ ਦੀ ਖੋਜ ਹੁੰਦੀ ਹੈ, ਤਾਂ ਕਹਿੰਦੇ ਨੇ ਮਨੁੱਖ ਖੋਜ ਬਾਅਦ ਵਿੱਚ ਕਰਦਾ ਹੈ, ਪਰਮਾਤਮਾ ਪਹਿਲਾਂ ਹੀ ਖੋਜ ਕਰ ਲੈਂਦਾ ਹੈ ਮਨੁੱਖ ਦੀ, ਕਿਉਂਕਿ ਉਹ ਤਾਕਤਵਰ ਹੈ। ਤਾਂ ਕਿਸੇ ਮਨੁੱਖ ਨੇ ਇਤਰਾਜ਼ ਕੀਤਾ ਕਿ ਜੇ ਪਰਮਾਤਮਾ ਹੀ ਸਾਨੂੰ ਆ ਕੇ ਮਿਲਦਾ ਹੈ ਤਾਂ ਸਾਡਾ ਮਿਲਨ ਕਿਉਂ ਨਹੀਂ ਹੁੰਦਾ ਫਿਰ? ਧਿਆਨ ਦੇ ਨਾਲ ਸੁਣਨਾ। ਜੇ ਪਰਮਾਤਮਾ ਹੀ ਆ ਕੇ ਸਾਨੂੰ ਮਿਲੇਗਾ ਤੇ ਫਿਰ ਮਿਲਨ ਕਿਉਂ ਨਹੀਂ ਹੁੰਦਾ? ਤਾਂ ਉਹ ਫਕੀਰ ਕਹਿੰਦਾ ਹੈ ਕਿ ਪਰਮਾਤਮਾ ਜਦੋਂ ਆਉਂਦਾ ਹੈ ਤੇ ਉਸ ਘੜੀ ਤੁਸੀਂ ਉੱਥੇ ਹੁੰਦੇ ਹੀ ਨਹੀਂ, ਚੂਕ ਜਾਂਦੇ ਹੋ। ਤੁਸੀਂ ਉੱਥੇ ਹੁੰਦੇ ਹੀ ਨਹੀਂ। ਜਿਸ ਘੜੀ ਪਰਮਾਤਮਾ ਆਉਂਦਾ ਹੈ, ਉਸ ਘੜੀ ਤੁਸੀਂ ਚੂਕ ਜਾਂਦੇ ਹੋ। ਭਾਵ ਸਾਡਾ ਮਨ ਕਿਧਰੇ ਹੋਰ ਪਾਸੇ ਹੁੰਦਾ ਹੈ, ਚੂਕ ਜਾਂਦੇ ਹਾਂ।
ਕੱਲ੍ਹ ਮੈਂ ਅਰਜ਼ ਕਰ ਰਿਹਾ ਸੀ, ਮਨ ਰੇ ਥਿਰ ਰਹੋ। ਇਹ ਮਨ ਕੀ ਹੈ? ਮਨ ਕਿਸ ਨੂੰ ਕਹਿੰਦੇ ਨੇ? ਇੱਕ ਮੈਂ ਛੋਟਾ ਜਿਹਾ ਉਦਾਹਰਨ ਦਵਾਂ ਕਿ ਇੱਕ ਦਰਿਆ ਦੇ ਵਿੱਚ ਲਹਿਰਾਂ ਉੱਠ ਰਹੀਆਂ ਨੇ। ਇੱਕ ਲਹਿਰ ਉੱਠਦੀ ਹੈ, ਉਹਦੇ ਪਿੱਛੇ ਪਿੱਛੇ ਦੂਜੀ ਲਹਿਰ ਆਉਂਦੀ ਹੈ, ਫਿਰ ਤੀਜੀ ਲਹਿਰ ਆਉਂਦੀ ਹੈ, ਫਿਰ ਚੌਥੀ ਤੇ ਪੰਜਵੀਂ ਲਹਿਰ ਆਉਂਦੀ ਹੈ। ਅਸੀਂ ਜਦੋਂ ਦਰਿਆ ਦੇ ਕੰਢੇ ਬੈਠ ਜਾਈਏ, ਲਹਿਰਾਂ ਨੂੰ ਦੇਖਦੇ ਰਹੀਏ, ਦੇਖਦੇ ਰਹੀਏ, ਤੇ ਮਨੁੱਖ ਬਹੁਤ ਵਾਰ ਲਹਿਰਾਂ ਦੇ ਵਿੱਚ ਹੀ ਖੋ ਜਾਂਦਾ ਹੈ, ਖੋ ਜਾਂਦਾ ਹੈ ਲਹਿਰਾਂ ਦੇ ਵਿੱਚ। 1 ਘੰਟਾ ਨਿਕਲ ਗਿਆ, 2 ਘੰਟੇ ਨਿਕਲ ਗਏ, ਲਹਿਰਾਂ ਵਿੱਚ ਹੀ ਖੋ ਗਿਆ। ਇਹ ਜੋ ਲਹਿਰ ਪ੍ਰਗਟ ਹੋਈ ਹੈ, ਇਹ ਕਿਸ ਕਾਰਨ, ਇਹਦਾ ਸਬਬ ਕੀ ਹੈ? ਆਪ ਜੀ ਨੇ ਦੇਖਿਆ ਹੋਵੇਗਾ, ਜਦੋਂ ਹਵਾ ਚੱਲਦੀ ਹੈ, ਲਹਿਰਾਂ ਉੱਠਦੀਆਂ ਨੇ, ਲਹਿਰਾਂ ਉੱਠਦੀਆਂ ਨੇ। ਔਰ ਜਿਵੇਂ ਜਿਵੇਂ ਹਵਾ ਘੱਟ ਹੁੰਦੀ ਹੈ, ਵੇਗ ਘੱਟ ਹੁੰਦਾ ਹੈ, ਲਹਿਰਾਂ ਦਾ ਵੇਗ ਵੀ ਘੱਟ ਹੋ ਜਾਂਦਾ ਹੈ। ਔਰ ਜਿਵੇਂ ਹੀ ਹਵਾ ਬਿਲਕੁਲ ਸ਼ਾਂਤ ਹੋ ਜਾਂਦੀ ਹੈ, ਤਾਂ ਫਿਰ ਉਹ ਦਰਿਆ ਵੀ ਸ਼ਾਂਤ ਹੋ ਜਾਂਦਾ ਹੈ, ਸ਼ਾਂਤ ਹੋ ਜਾਂਦਾ ਹੈ। ਜਦੋਂ ਉਹ ਦਰਿਆ ਸ਼ਾਂਤ ਹੋਇਆ ਤੇ ਉਸ ਦਰਿਆ ਦੇ ਅੰਦਰ ਪਈਆਂ ਹੋਈਆਂ ਚੀਜ਼ਾਂ ਉਹ ਦਿਸਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕੀ ਕੁਝ ਪਿਆ ਹੈ, ਕਿਉਂਕਿ ਦਰਿਆ ਸ਼ਾਂਤ ਹੈ। ਸਾਡੀ ਜਿਹੜੀ ਆਤਮਾ ਹੈ, ਇਹ ਦਰਿਆ ਹੈ। ਪਰਮਾਤਮਾ ਦੀ ਬਣਾਈ ਹੋਈ ਜਿਹੜੀ ਮਾਇਆ ਹੈ, ਇਹ ਹਵਾ ਹੈ। ਔਰ ਜਦੋਂ ਇਹ ਹਵਾ ਵਗਦੀ ਹੈ, ਮਾਇਆ ਜਦੋਂ ਚੱਲਦੀ ਹੈ, ਤਾਂ ਸਾਡੇ ਅੰਦਰ ਲਹਿਰਾਂ ਪੈਦਾ ਹੁੰਦੀਆਂ ਨੇ, ਬਸ ਉਸੇ ਦਾ ਨਾਮ ਮਨ ਹੈ, ਉਸੇ ਦਾ ਨਾਮ ਮਨ। ਲਹਿਰ ਕਿਸ ਤਰ੍ਹਾਂ ਦੀਆਂ, ਧਿਆਨ ਨਾਲ ਸੁਣਨਾ। ਆਪ ਜੀ ਘਰੋਂ ਆਏ, ਕੋਈ ਕੀਮਤੀ ਕੋਠੀ ਤੇ ਆਪ ਜੀ ਦੀ ਨਜ਼ਰ ਪੈ ਗਈ, ਇਹ ਸਮਝ ਲਵੋ ਹਵਾ ਦਾ ਝੋਂਕਾ ਆਇਆ ਤੇ ਆਪ ਜੀ ਦੇ ਅੰਦਰ ਲਹਿਰ ਉੱਠੀ, ਕਾਸ਼ ਐਸੀ ਕੋਠੀ ਮੇਰੇ ਕੋਲ ਵੀ ਹੋਵੇ। ਇੱਕ ਲਹਿਰ ਉੱਠੀ ਹੈ। ਫਿਰ ਕੀਮਤੀ ਕਾਰ ਆਪ ਜੀ ਦੀ ਅੱਖਾਂ ਦੇ ਸਾਹਮਣੇ ਆ ਗਈ, ਫਿਰ ਆਪ ਜੀ ਕਹਿੰਦੇ ਹੋ, ਕਾਸ਼ ਐਸੀ ਗੱਡੀ ਮੇਰੇ ਕੋਲ ਵੀ ਹੋਵੇ। ਲਹਿਰਾਂ ਚੱਲ ਪਈਆਂ, ਲਹਿਰਾਂ ਚੱਲ ਪਈਆਂ। ਔਰ ਇਹਨਾਂ ਲਹਿਰਾਂ ਦੇ ਵਿੱਚ ਹੀ ਤੁਸੀਂ ਖੋ ਗਏ, ਖੋ ਗਏ। ਫਿਰ ਪਾਠ ਕਰਦੇ ਪਏ ਹੋ, ਲਹਿਰਾਂ ਚੱਲ ਰਹੀਆਂ ਹਨ, ਕੋਠੀ ਬਹੁਤ ਸੋਹਣੀ ਹੈ, ਕਾਰ ਬਹੁਤ ਕੀਮਤੀ ਹੈ, ਇਹ ਲਹਿਰਾਂ ਚੱਲ ਰਹੀਆਂ ਨੇ। ਪਾਠ ਵੀ ਚੱਲ ਰਿਹਾ ਹੈ, ਲਹਿਰਾਂ ਵੀ ਚੱਲ ਰਹੀਆਂ ਹਨ। ਔਰ ਲਹਿਰਾਂ ਵਿੱਚ ਇਤਨੇ ਅਸੀਂ ਡੁੱਬ ਗਏ, ਇਤਨੇ ਖਚਤ ਹੋ ਗਏ ਕਿ ਪਾਠ ਵੀ ਪੂਰਾ ਹੋ ਗਿਆ, ਮਨ ਲਹਿਰਾਂ ਵਿੱਚ ਹੀ ਗੋਤੇ ਖਾ ਰਿਹਾ ਹੈ। ਇਸ ਨੂੰ ਅਸੀਂ ਕਹਿੰਦੇ ਹਾਂ, ਪਾਠ ਕੀਤਾ ਹੈ ਮੈਂ।
ਪਾਠ ਕਰਕੇ ਵਿਚਾਰਾਂ ਨੂੰ ਕੱਟਣਾ ਹੈ, ਵਿਚਾਰਾਂ ਨੂੰ। ਮੈਨੂੰ ਇੱਕ ਛੋਟੀ ਜਿਹੀ ਗੱਲ ਯਾਦ ਆ ਗਈ, ਉਹ ਵੀ ਆਪ ਜੀ ਦੇ ਸਾਹਮਣੇ ਰੱਖਾਂ, ਫਿਰ ਮੂਲ ਸ਼ਬਦ ਤੇ ਆਨਾ। ਇਹ ਅਲਵਰ ਦੀ ਗੱਲ ਹੈ। ਬਿਲਕੁਲ ਹਾਈਵੇ ਤੇ ਇੱਕ ਸਕੂਲ ਬਣਿਆ ਹੋਇਆ ਹੈ ਔਰ ਉਸੇ ਸਕੂਲ ਦੇ ਵਿੱਚ ਮੈਂ ਵੀ ਪੜ੍ਹਦਾ ਸੀ ਤੇ ਕਦੇ-ਕਦੇ ਮੈਂ ਚੱਕਰ ਲਾ ਆਨਾ, ਸਕੂਲ ਦੇਖ ਲੈਣਾ। ਛੋਟੇ ਛੋਟੇ ਬੱਚੇ ਸੀ ਦੋ, ਤੇ ਦੁਪਹਿਰ ਦਾ ਵਕਤ ਸੀ ਤੇ ਦੋਵੇਂ ਬੱਚੇ ਬੈਠੇ ਖੇਡਦੇ ਪਏ ਸੀ ਤੇ ਖੇਡਦਿਆਂ ਖੇਡਦਿਆਂ ਦੋਵਾਂ ਦਾ ਝਗੜਾ ਹੋ ਗਿਆ। ਦੋਵਾਂ ਦਾ, ਇੱਕ ਦੂਜੇ ਦੇ ਵਾਲ ਹੱਥਾਂ ਵਿੱਚ ਫੜ ਲਏ, ਦੋਵੇਂ ਝਗੜਾ ਕਰਦੇ ਪਏ। ਤੇ ਮੈਂ ਪੁੱਛ ਬੈਠਾ, ਤੁਸੀਂ ਹੁਣੇ ਹੀ ਖੇਡਦੇ ਪਏ ਸੀ, ਲੜ ਪਏ ਹੁਣ, ਕਾਰਨ ਕੀ ਹੈ? ਕਹਿਣ ਲੱਗੇ, ਗਿਆਨੀ ਜੀ, ਸਾਡਾ ਝਗੜਾ ਤੇਰੀ ਸਮਝ ਵਿੱਚ ਨਹੀਂ ਆਏਗਾ, ਸਾਡਾ ਝਗੜਾ ਤੇਰੀ ਸਮਝ ਤੋਂ ਬਾਹਰ ਹੈ, ਤੁਸੀਂ ਜਾਓ। ਮੈਂ ਕਿਹਾ ਥੋੜ੍ਹੀ ਜਿਹੀ ਰੁਚੀ ਲਵਾਂ ਇਹਨਾਂ ਬੱਚਿਆਂ ਦੇ ਵਿੱਚ, ਕਿਉਂਕਿ ਜੇ ਬੱਚਿਆਂ ਨਾਲ ਖੇਡਣਾ ਹੋਵੇ, ਬੱਚੇ ਵਰਗਾ ਹੋਣਾ ਪੈਂਦਾ ਹੈ, ਬੱਚੇ ਵਰਗਾ। ਔਰ ਕਦੀ ਕਦਾਈ ਜਦੋਂ ਆਪ ਜੀ ਆਪਣੇ ਬੱਚਿਆਂ ਨਾਲ ਖੇਡਦੇ ਹੋ ਤਾਂ ਖੇਡ ਖੇਡ ਦੇ ਵਿੱਚ ਕਈ ਵਾਰੀ ਤੁਸੀਂ ਖੁਦ ਵੀ ਹਾਰ ਜਾਇਆ ਕਰੋ ਬੱਚੇ ਦੇ ਸਾਹਮਣੇ ਜਾਣਬੁੱਝ ਕੇ। ਬੱਚਾ ਬੜਾ ਖੁਸ਼ ਹੁੰਦਾ ਹੈ, ਬਾਪੂ ਨੂੰ ਹਰਾ ਦਿੱਤਾ, ਮਾਂ ਨੂੰ ਹਰਾ ਦਿੱਤਾ, ਦਾਦੇ ਨੂੰ ਹਰਾ ਦਿੱਤਾ, ਖੁਸ਼ ਹੁੰਦਾ ਹੈ, ਖੇਡ ਹੈ। ਜਦੋਂ ਉਹਨਾਂ ਬੱਚਿਆਂ ਨੂੰ ਮੈਂ ਪੁੱਛਿਆ, ਤੁਹਾਡਾ ਝਗੜੇ ਦਾ ਕਾਰਨ ਦੱਸੋ, ਪਹਿਲਾਂ ਤਾਂ ਉਹਨਾਂ ਨੇ ਕਿਹਾ, ਸਾਡਾ ਝਗੜਾ ਤੁਹਾਡੀ ਸਮਝ ਵਿੱਚ ਨਹੀਂ ਆਏਗਾ। ਫਿਰ ਕਹਿਣ ਲੱਗੇ, ਚੰਗਾ ਫਿਰ ਪੁੱਛ ਲਵੋ। ਅਸੀਂ ਅੱਧਾ ਘੰਟਾ ਇੱਥੇ ਰੋਜ਼ ਬਿਤਾਉਂਦੇ ਹਾਂ ਜਦੋਂ ਸਕੂਲ ਦੇ ਵਿੱਚ ਰੈਸਟ ਹੁੰਦੀ ਹੈ, ਅੱਧਾ ਘੰਟਾ ਇੱਥੇ ਬਿਤਾਉਂਦੇ ਹਾਂ। ਫਿਰ ਕੀ ਹੈ, ਇੱਧਰੋਂ ਜੋ ਕਾਰਾਂ ਚਲਦੀਆਂ ਨੇ, ਕਾਰਾਂ ਲੰਘਦੀਆਂ ਨੇ, ਫਿਰ ਜਿਸ ਕਾਰ ਤੇ ਜਿਸ ਦੀ ਨਿਗਾਹ ਪੈ ਜਾਵੇ ਉਹ ਕਹਿ ਦਿੰਦਾ ਇਹ ਕਾਰ ਕਾਲੀ, ਇਹ ਮੇਰੀ ਹੈ। ਫਿਰ ਪਿੱਛੇ ਹੋਰ ਆ ਰਹੀ ਹੁੰਦੀ ਹੈ, ਉਹ ਕਹਿੰਦਾ ਉਹ ਪਿੱਛੇ ਵਾਲੀ ਮੇਰੀ ਹੈ। ਫਿਰ ਤੀਜੀ ਕਾਰ ਆ ਰਹੀ ਹੁੰਦੀ ਹੈ, ਬੱਚੇ ਨੇ ਕਹਿਣਾ ਪਹਿਲਾਂ ਨਿਗਾਹ ਮੇਰੀ ਪਈ ਹੈ। ਤਾਂ ਹੋਇਆ ਕਿ ਇੱਕ ਕੀਮਤੀ ਕਾਰ ਉਧਰੋਂ ਲੰਘੀ ਤੇ ਦੋਵੇਂ ਬੱਚਿਆਂ ਨੇ ਕਿਹਾ ਕਿ ਇਹ ਕਾਰ ਪਹਿਲਾਂ ਮੈਂ ਦੇਖੀ ਸੀ, ਇਹ ਮੇਰੀ ਹੈ। ਦੂਜਾ ਕਹਿੰਦਾ ਨਹੀਂ, ਪਹਿਲਾਂ ਮੈਂ ਦੇਖੀ ਸੀ, ਇਹ ਮੇਰੀ ਹੈ। ਬਸ ਉਹ ਮੇਰੀ ਮੇਰੀ ਵਿੱਚ ਝਗੜਾ ਹੋ ਗਿਆ, ਇੱਕ ਦੂਜੇ ਦੇ ਵਾਲ ਫੜੇ ਹੋਏ ਨੇ ਔਰ ਕਾਰ ਆਈ ਉਧਰੋਂ ਲੰਘ ਕੇ ਚਲੀ ਵੀ ਗਈ। ਬੱਚਿਆਂ ਦਾ ਝਗੜਾ ਚੱਲ ਰਿਹਾ ਹੈ।
ਇਹ ਬੱਚਿਆਂ ਦਾ ਹੀ ਝਗੜਾ ਨਹੀਂ ਗੁਸਤਾਖੀ ਮਾਫ, ਸਾਡਾ ਵੀ ਇਹੀ ਝਗੜਾ ਹੈ। ਇਹ ਬੰਗਲਾ ਮੇਰਾ ਹੋਵੇ, ਇਹ ਕਾਰ ਮੇਰੀ ਹੋਵੇ, ਇਹ ਫਲਾਣੀ ਥਾਂ ਮੇਰੀ ਹੋਵੇ, ਫਲਾਣੀ ਥਾਂ ਮੇਰੀ ਹੋਵੇ। ਬਸ ਉਸੇ ਦੇ ਝਗੜੇ ਵਿੱਚ ਜੀਵਨ ਲੀਲਾ ਗੁਜ਼ਰਦੀ ਜਾ ਰਹੀ ਹੈ, ਗੁਜ਼ਰਦੀ ਜਾ ਰਹੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਮਨ ਰੇ ਥਿਰ ਰਹੋ, ਤੂੰ ਸ਼ਾਂਤ ਹੋ ਜਾ। ਔਰ ਸ਼ਾਂਤ ਹੋਣ ਦਾ ਤਰੀਕਾ ਕੀ ਹੈ? ਗੁਰਬਾਣੀ ਦੱਸਦੀ ਹੈ। ਕਿਉਂਕਿ ਜੋ ਮਨ ਹੈ, ਇਹ ਸੂਖਸ਼ਮ ਹੈ, ਔਰ ਜੋ ਬਾਣੀ ਹੈ, ਇਹ ਵੀ ਸੂਖਸ਼ਮ ਹੈ। ਸ਼ਬਦ ਹੈ, ਮਨ ਵੀ ਸ਼ਬਦ ਹੈ, ਸ਼ਬਦ ਵੀ, ਬਾਣੀ ਵੀ ਸ਼ਬਦ ਹੈ। ਤੋ ਸ਼ਬਦ ਦੇ ਨਾਲ ਮਨ ਦੇ ਵਿਚਾਰ ਕੱਟੇ ਜਾਂਦੇ ਨੇ, ਸ਼ਬਦ ਸੁਣ ਸੁਣ ਕੇ, ਸੁਣ ਸੁਣ ਕੇ। ਤੋ ਇਸ ਮਨ ਨੂੰ ਗੁਰੂ ਨਾਨਕ ਸਾਹਿਬ ਸੰਬੋਧਨ ਕਰਦੇ ਹਨ, ਮਨ ਰੇ ਥਿਰ ਰਹੋ, ਤੂੰ ਥਿਰ ਹੋ ਜਾ। ਮਤ ਕਤ ਜਾਹੀ ਜੀਉ, ਇਧਰ ਉਧਰ ਤੂੰ ਨਾ ਭਟਕ, ਇਧਰ ਉਧਰ ਨਾ ਭਟਕ। ਕਿਉਂਕਿ ਮਨ ਦਾ ਜਿਹੜਾ ਸੁਭਾਅ ਹੈ, ਮੈਨੂੰ ਗੀਤਾ ਦੀ ਇੱਕ ਪੰਕਤੀ ਚੇਤੇ ਆ ਗਈ। ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਅਰਜੁਨ ਨੂੰ ਕਹਿੰਦੇ ਨੇ, ਐ ਅਰਜੁਨ, ਜਿਵੇਂ ਘੋੜੀ ਦਾ ਵਛੇਰਾ ਹੁੰਦਾ ਹੈ, ਹਲੇ ਅੱਜ ਹੀ ਉਹਦਾ ਜਨਮ ਹੋਇਆ ਹੈ, ਘੋੜੀ ਦਾ ਵਛੇਰਾ, ਲੇਕਿਨ ਇੱਕ ਖਿੰਨ ਵੀ ਧਰਤੀ ਤੇ ਟਿਕਦਾ ਨਹੀਂ ਹੈ। ਉੱਠੇਗਾ, ਡਿੱਗੇਗਾ, ਫਿਰ ਉੱਠੇਗਾ, ਫਿਰ ਡਿੱਗੇਗਾ, ਫਿਰ ਭੱਜੇਗਾ, ਫਿਰ ਡਿੱਗੇਗਾ। ਸਾਰਾ ਹੀ ਦਿਨ ਇਸੇ ਤਰ੍ਹਾਂ ਸਿਲਸਿਲਾ ਚੱਲਦਾ ਰਹੇਗਾ, ਸਾਰਾ ਦਿਨ। ਇਹ ਜੋ ਮਨ ਹੈ, ਇਹ ਵੀ ਇਸੇ ਤਰ੍ਹਾਂ ਹੀ ਹੈ। ਇਹ 24 ਘੰਟੇ ਸਫ਼ਰ ਤੇ ਰਹਿੰਦਾ ਹੈ, 24 ਘੰਟੇ। ਮੈਨੂੰ ਕਿਸੇ ਨੇ ਕਿਹਾ, ਆਪ ਜੀ ਕਈ ਵਾਰ ਚਰਚਾ ਕਰਦੇ ਹੋ ਸ਼ੂਨਯ ਦੀ, ਸ਼ੂਨਯ ਹੋ ਜਾਓ। ਤੇ ਸ਼ੂਨਯ ਦਾ ਕੀ ਭਾਵ ਹੈ? ਮੈਂ ਕਹਿੰਦਾ ਹਾਂ, ਵਿਚਾਰਾਂ ਨੂੰ ਮਿਟਾ ਦੇਵੋ, ਸਰਲ ਹੋ ਜਾਓ, ਵਿਚਾਰ ਖਤਮ ਹੋ ਗਏ, ਸ਼ੂਨਯ। ਤੋ ਜਦੋਂ ਅਸੀਂ ਸ਼ੂਨਯ ਹੋ ਗਏ, ਉੱਥੇ ਹੀ ਰੱਬ ਪ੍ਰਗਟ ਹੋ ਗਿਆ। ਕਿਉਂਕਿ ਪਰਮਾਤਮਾ ਬਾਹਰ ਦੀ ਖੋਜ ਨਹੀਂ ਹੈ, ਇਹ ਧਿਆਨ ਦੇਣਾ। ਕਿਧਰੇ ਇਹ ਨਾ ਸਮਝ ਲੈਣਾ ਕਿ ਪਰਮਾਤਮਾ ਕਾਬੇ ਵਿੱਚ ਬੈਠਾ ਹੈ ਜਾਂ ਪਰਮਾਤਮਾ ਪੂਰਬ ਵਿੱਚ ਬੈਠਾ ਹੈ ਜਾਂ ਪਰਮਾਤਮਾ ਮਦੀਨੇ ਵਿੱਚ ਬੈਠਾ ਹੈ। ਕਿੱਥੇ ਵੀ ਨਹੀਂ, ਹਰ ਤਰਫ ਮੌਜੂਦ ਹੈ, ਹਰ ਤਰਫ ਮੌਜੂਦ।
ਬਾਬਾ ਬੁੱਲ੍ਹੇ ਸ਼ਾਹ ਇੱਕ ਗੱਲ ਕਹਿੰਦਾ ਸੀ ਕਿ ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ। ਧਿਆਨ ਦੇ ਨਾਲ ਸੁਣਨਾ, ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਪਰ ਆਪਣੇ ਆਪ ਨੂੰ ਕਦੇ ਪੜ੍ਹਿਆ ਹੀ ਨਹੀਂ। ਪੜ੍ਹ ਗਏ, ਇਹ ਵੀ ਡਿਗਰੀ ਲੈ ਲਈ, ਇਹ ਵੀ ਡਿਗਰੀ ਲੈ ਲਈ, ਇਹ ਵੀ ਡਿਗਰੀ ਲੈ ਲਈ, ਪਰ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਜਾ ਜਾ ਵੜਦਾ ਮੰਦਰ ਮਸੀਤਾਂ, ਪਰ ਆਪਣੇ ਅੰਦਰ ਕਦੇ ਵੜਿਆ ਹੀ ਨਹੀਂ। ਆਪਣੇ ਅੰਦਰ ਜਾ ਜਾ ਵੜਦਾ ਮੰਦਰ ਮਸੀਤਾਂ, ਆਪਣੇ ਅੰਦਰ ਕਦੇ ਵੜਿਆ ਹੀ ਨਹੀਂ। ਬੁੱਲ੍ਹੇ ਸ਼ਾਹ ਆਸਮਾਨੋਂ ਉੜਦਿਆਂ ਫੜਦਾ ਹੈ, ਜੋ ਅੰਦਰ ਬੈਠਾ ਉਸ ਨੂੰ ਫੜਿਆ ਹੀ ਨਹੀਂ, ਜੋ ਅੰਦਰ ਬੈਠਾ। ਰੱਬ ਸਾਡੇ ਅੰਦਰ ਹੈ। ਤੇਰਾ ਸਾਈਂ ਤੁਝ ਮੈਂ, ਜਾਗ ਸਕੇ ਤੋ ਜਾਗ। ਤੇਰੇ ਅੰਦਰ ਹੈ, ਜਾਗ ਸਕੇ ਤੋ ਜਾਗ। ਗੁਰਬਾਣੀ ਜਗਾਉਂਦੀ ਹੈ, ਜਗਾਉਂਦੀ ਹੈ। ਆਪ ਜੀ ਨੇ ਕਹਿਣਾ ਹੈ, ਗਿਆਨੀ ਜੀ, ਕੀ ਅਸੀਂ ਸੁੱਤੇ ਪਏ ਹਾਂ? ਹਾਂ, ਸੁੱਤੇ ਪਏ ਹਾਂ। ਜਿਹੜਾ ਮਨੁੱਖ ਮੰਨ ਲੈਂਦਾ ਹੈ ਕਿ ਮੈਂ ਸੁੱਤਾ ਪਿਆ, ਉਹਨੂੰ ਜਗਾਉਣਾ ਬਹੁਤ ਸੌਖਾ ਹੈ, ਬਹੁਤ ਸੌਖਾ ਹੈ। ਜਿਹੜਾ ਸੁੱਤਾ ਪਿਆ ਹੈ, ਮੰਨ ਲੈਂਦਾ ਹੈ, ਉਹਨੂੰ ਜਗਾਉਣਾ ਬਹੁਤ ਸੌਖਾ ਹੈ। ਔਰ ਇੱਕ ਮਨੁੱਖ ਐਸਾ ਹੈ ਜੋ ਸੁੱਤਾ ਵੀ ਪਿਆ ਹੈ ਪਰ ਮੰਨਦਾ ਵੀ ਨਹੀਂ, ਉਹਨੂੰ ਜਗਾਉਣਾ ਬਹੁਤ ਔਖਾ ਹੈ, ਉਹਨੂੰ ਜਗਾਉਣਾ ਬਹੁਤ ਔਖਾ ਹੈ, ਕਿਉਂਕਿ ਉਹ ਅੱਧਾ ਸੁੱਤਾ ਪਿਆ ਹੈ, ਅੱਧਾ ਜਗ ਰਿਹਾ ਹੈ, ਉਹ ਨਾ ਸੌਣ ਵਿੱਚ ਹੈ ਨਾ ਜਗਣ ਵਿੱਚ ਹੈ। ਤੇ ਕਈ ਵਾਰ ਕੀ ਹੁੰਦਾ ਸੀ, ਇੱਕ ਥਾਂ ਦੀ ਮੈਨੂੰ ਗੱਲ ਯਾਦ ਆ ਗਈ, ਜਿਵੇਂ ਕਥਾ ਸ਼ੁਰੂ ਹੁੰਦੀ ਸੀ ਤੇ ਇੱਕ ਬਜ਼ੁਰਗ ਆ ਕੇ ਨੇੜੇ ਆ ਕੇ ਬੈਠ ਜਾਂਦਾ ਸੀ। 5-7 ਦਿਨਾਂ ਦਾ ਪ੍ਰੋਗਰਾਮ ਸੀ ਤੇ ਕਥਾ ਕਥਾ ਦੇ ਵਿੱਚ ਮੈਂ ਇੱਕ ਦੋ ਵਾਰ ਕਹਿ ਵੀ ਦਿੰਦਾ ਸੀ। ਜਿਵੇਂ ਹੀ ਉਹਦੀ ਅੱਖ ਲੱਗਦੀ ਸੀ, ਮੈਂ ਉਸ ਨੂੰ ਕਹਿ ਦਿੰਦਾ ਸੀ, ਬਜ਼ੁਰਗੋ ਸੌਂ ਗਏ ਹੋ, ਸੁੱਤੇ ਪਏ ਹੋ? ਉਸਨੇ ਯਕਦਮ ਅੱਖਾਂ ਖੋਲ੍ਹਣੀਆਂ ਤੇ ਕਹਿਣਾ, ਨਹੀਂ ਗਿਆਨੀ ਜੀ, ਕੌਣ ਕਹਿੰਦਾ ਹੈ? ਸਾਰੀ ਸੰਗਤ ਉਸ ਨੂੰ ਦੇਖਦੀ ਵੀ ਸੀ ਤੇ ਹੱਸ ਵੀ ਪੈਂਦੀ ਸੀ, ਸੁੱਤਾ ਵੀ ਪਿਆ ਹੈ, ਮੰਨਣ ਵਾਸਤੇ ਵੀ ਤਿਆਰ ਨਹੀਂ। ਕਥਾ ਚੱਲਦੀ ਰਹੀ, 10 ਮਿੰਟ ਬਾਅਦ ਫਿਰ ਉਹਦੀ ਅੱਖ ਲੱਗ ਗਈ, ਖਰਾਂਟੇ ਲੈ ਰਿਹਾ ਹੈ। ਮੈਂ ਕਿਹਾ, ਬਜ਼ੁਰਗੋ ਸੁੱਤੇ ਪਏ ਹੋ? ਕਹਿਣ ਲੱਗੇ, ਨਹੀਂ ਗਿਆਨੀ ਜੀ, ਕੌਣ ਕਹਿੰਦਾ ਹੈ, ਕੌਣ ਕਹਿੰਦਾ ਹੈ? ਤੀਜੀ ਵਾਰ ਉਹ ਫਿਰ ਸੌਂ ਗਿਆ। ਮੈਂ ਆਪਣੀ ਥੋੜ੍ਹੀ ਜਿਹੀ ਲੈਂਗੁਏਜ ਬਦਲੀ, ਮੈਂ ਕਿਹਾ, ਗੁਰਮੁਖੋ ਜਗਦੇ ਪਏ ਹੋ? ਕਹਿਣ ਲੱਗੇ, ਕੌਣ ਕਹਿੰਦਾ ਹੈ?
ਪਹਿਲਾਂ ਮੈਂ ਕਿਹਾ ਸੁੱਤੇ ਪਏ ਹੋ, ਉਹ ਕਹਿੰਦਾ ਕੌਣ ਕਹਿੰਦਾ ਹੈ? ਹੁਣ ਮੈਂ ਕਿਹਾ ਤੁਸੀਂ ਜਗਦੇ ਪਏ ਹੋ, ਕਹਿਣ ਲੱਗੇ ਨਹੀਂ, ਕੌਣ ਕਹਿੰਦਾ ਹੈ? ਐਸੇ ਮਨੁੱਖ ਨੂੰ ਜਗਾਉਣਾ ਬਹੁਤ ਔਖਾ ਹੈ, ਬਹੁਤ ਔਖਾ ਹੈ। ਫਿਰ ਅਖੀਰ ਵਿੱਚ ਉਹਦੇ ਹੌਸਲੇ ਬੁਲੰਦ ਕਰਨ ਵਾਸਤੇ ਫਿਰ ਮੈਨੂੰ ਕਥਾ ਵਿੱਚ ਇੱਕ ਗੱਲ ਕਹਿਣੀ ਪਈ, ਉਹਦੇ ਹੌਸਲੇ ਬੁਲੰਦ ਕਰਨ ਵਾਸਤੇ। ਮੈਂ ਕਿਹਾ ਬਜ਼ੁਰਗੋ, ਜੇ ਨੀਂਦ ਵੀ ਆ ਜਾਂਦੀ ਹੈ ਤਾਂ ਕੋਈ ਗੱਲ ਨਹੀਂ ਹੈ, ਕੋਈ ਗੱਲ ਨਹੀਂ ਹੈ, ਕਿਉਂਕਿ ਸੋਣਾ ਤਾਂ ਘਰ ਵਿੱਚ ਵੀ ਹੈ, ਪਰ ਇੱਥੇ ਗੁਰੂ ਦੀ ਗੋਦ ਵਿੱਚ ਆ ਕੇ ਜੇ ਤੁਸੀਂ ਸੌਂ ਗਏ ਤਾਂ ਇਹ ਕੁਝ ਚੰਗਾ ਹੀ ਹੈ, ਮਾੜਾ ਨਹੀਂ ਹੈ। ਘਰ ਸੋਣਾ ਵੱਖਰੀ ਗੱਲ ਹੈ, ਗੁਰੂ ਦੀ ਗੋਦ ਵਿੱਚ ਆ ਕੇ ਸੋਣਾ ਇਹ ਵੱਖਰੀ ਗੱਲ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਕਥਾ ਸੁਣਿਆ ਕਰ, ਬੇਸ਼ੱਕ ਨੀਂਦ ਆ ਜਾਂਦੀ ਹੈ, ਕੋਈ ਗੱਲ ਨਹੀਂ ਹੈ। ਕਹਿਣ ਲੱਗੇ ਗਿਆਨੀ ਜੀ ਹੁਣ ਮੇਰੇ ਹੌਸਲੇ ਤੁਹਾਡੇ ਬੁਲੰਦ ਹੋ ਗਏ ਨੇ ਆਪ ਜੀ ਦੀ ਗੱਲ ਸੁਣ ਕੇ। ਅਸੀਂ ਸੁੱਤੇ ਪਏ ਹਾਂ ਕਿਸ ਤਰ੍ਹਾਂ? ਤੇ ਜੇ ਗੌਰ ਮੁਤਾਲਾ ਕਰੀਏ, ਸਾਡੀਆਂ ਅੱਖਾਂ ਵਿੱਚ ਨੀਂਦ ਹੈ, ਸਾਡੇ ਕੰਨਾਂ ਵਿੱਚ ਵੀ ਨੀਂਦ ਹੈ, ਸਾਡੀ ਰਸਨਾ ਵਿੱਚ ਵੀ ਨੀਂਦ ਹੈ, ਸਾਡੇ ਮਨ ਵਿੱਚ ਵੀ ਨੀਂਦ ਹੈ। ਹੁਣ ਅੱਖਾਂ ਦੇ ਵਿੱਚ ਕਿਸ ਤਰ੍ਹਾਂ ਦੀ ਨੀਂਦ ਹੈ, ਕਿਸ ਤਰ੍ਹਾਂ ਦੀ? ਤਾਂ ਸਾਹਿਬ ਕਹਿੰਦੇ ਨੇ ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ। ਅੱਖਾਂ ਵਿੱਚ ਨੀਂਦ ਹੈ, ਪਰਾਏ ਧਨ ਨੂੰ ਤੱਕਣਾ, ਪਰਾਏ ਰੂਪ ਨੂੰ ਤੱਕਣਾ, ਇਹ ਹਰ ਇੱਕ ਮਨੁੱਖ ਦੇ ਵਿੱਚ, ਗੁਸਤਾਖੀ ਮਾਫ, ਇਹ ਅੱਖਾਂ ਵਿੱਚ ਨੀਂਦ ਹੈ, ਨੀਂਦ ਹੈ। ਫਿਰ ਕੰਨਾਂ ਦੇ ਵਿੱਚ ਕਿਹੜੀ ਨੀਂਦ ਹੈ? ਸਾਹਿਬ ਕਹਿੰਦੇ ਨੇ ਇਹ ਕੰਨ ਜੋ ਹਨ ਇਹ ਪਰਾਈ ਨਿੰਦਾ ਔਰ ਉਸਤਤ ਸੁਣ ਕੇ ਸੌਂ ਗਏ ਨੇ। ਸੰਤ ਸਿੰਘ ਮਸਕੀਨ ਕਹਿੰਦੇ ਸੀ ਮਨੁੱਖ ਨੂੰ ਬਹੁਤ ਚੰਗੀ ਲੱਗਦੀ ਹੈ ਤਾਰੀਫ, ਮਨੁੱਖ ਨੂੰ ਬਹੁਤ ਚੰਗੀ ਲੱਗਦੀ ਹੈ ਨਿੰਦਾ, ਬਸ਼ਰਤੇ ਨਿੰਦਾ ਹੋਵੇ ਕਿਸੇ ਦੂਜੇ ਦੀ, ਦੂਜੇ ਦੀ। ਤਾਰੀਫ ਬਹੁਤ ਚੰਗੀ ਲੱਗਦੀ ਹੈ, ਬਹੁਤ ਚੰਗੀ ਲੱਗਦੀ ਹੈ, ਬਸ਼ਰਤੇ ਹੋਵੇ ਆਪਣੀ, ਆਪਣੀ ਚੰਗੀ ਲੱਗਦੀ ਹੈ। ਸਾਰੇ ਦਿਨ ਤਾਰੀਫ ਕਰਦੇ ਰਹੋ, ਤਾਰੀਫ ਕਰਦੇ ਰਹੋ, ਦੂਜੇ ਦੀ ਨਿੰਦਾ ਕਰਦੇ ਰਹੋ, ਇਹ ਕੰਨਾਂ ਦਾ ਸਵਾਦ ਹੈ, ਕੰਨਾਂ ਦਾ ਸਵਾਦ। ਲੇਕਿਨ ਆਪ ਜੀ ਨੂੰ ਮੈਂ ਅਰਜ਼ ਕਰਾਂ, ਗੁਰੂ ਗ੍ਰੰਥ ਸਾਹਿਬ ਦੇ ਬੋਲ ਹਨ, ਮੈਂ ਕੱਲ੍ਹ ਪਰਸੋਂ ਵੀ ਜ਼ਿਕਰ ਕਰ ਰਿਹਾ ਸੀ, ਕੋਈ ਮਨੁੱਖ ਜੂਆ ਖੇਡਦਾ ਹੈ ਗੁਨਾਹ ਹੈ, ਕੋਈ ਮਨੁੱਖ ਜਾਰੀ ਕਰਦਾ ਹੈ ਗੁਨਾਹ ਹੈ, ਕੋਈ ਮਨੁੱਖ ਚੋਰੀ ਕਰਦਾ ਹੈ ਗੁਨਾਹ ਹੈ, ਪਰ ਕਹਿੰਦੇ ਨੇ ਇਹਨਾਂ ਤਿੰਨਾਂ ਗੁਨਾਹਾਂ ਤੋਂ ਵੀ ਵੱਧ ਗੁਨਾਹ ਕਿਸੇ ਦੀ ਨਿੰਦਾ ਕਰ ਬੈਠਣਾ ਹੈ, ਕਿਸੇ ਦੀ ਨਿੰਦਾ, ਹੋ ਸਕਦਾ ਹੈ ਜਿਹਦੀ ਅਸੀਂ ਨਿੰਦਾ ਕਰਦੇ ਪਏ ਹਾਂ, ਉਹ ਪਾਠ ਕਰ ਰਿਹਾ ਹੋਵੇ, ਕੀ ਪਤਾ, ਉਹ ਸਿਮਰਨ ਤੇ ਬੈਠਾ ਹੋਵੇ, ਕੀ ਪਤਾ, ਉਹ ਨਾਮ ਜਪ ਰਿਹਾ ਹੋਵੇ, ਅਸੀਂ ਉਹਦੀ ਨਿੰਦਾ ਕਰਦੇ ਪਏ। ਤੋ ਸਾਹਿਬ ਕਹਿੰਦੇ ਨੇ, ਐ ਮਨ, ਤੂੰ ਇਧਰ ਉਧਰ ਨਾ ਭਟਕ, ਤੂੰ ਹੋਸ਼ ਵਿੱਚ ਆ ਜਗ। ਬਾਹਰ ਢੂੰਡਤ ਬਹੁਤ ਦੁੱਖ ਪਾਵੇਂ। ਰੱਬ ਦੀ ਖੋਜ ਬਾਹਰ ਦੀ ਖੋਜ ਨਹੀਂ ਹੈ। ਜੇ ਧਨ ਖੋਜਣਾ ਹੋਵੇ, ਬਾਹਰ ਖੋਜਣਾ, ਜੇ ਧਰਮ ਖੋਜਣਾ ਹੋਵੇ, ਅੰਦਰ ਖੋਜਣਾ। ਜੇ ਦੁਨੀਆ ਦੇ ਪਦਾਰਥ ਖੋਜਣੇ ਹੋਣ, ਬਾਹਰ ਖੋਜਣਾ, ਜੇ ਪਰਮਾਤਮਾ ਖੋਜਣਾ ਹੋਵੇ ਤਾਂ ਅੰਦਰ ਖੋਜਣਾ, ਅੰਦਰ ਖੋਜਣਾ। ਜੇ ਕਿਧਰੇ ਬਹੁਤ ਸੋਹਣਾ ਮਕਾਨ ਖੋਜਣਾ ਹੋਵੇ ਤਾਂ ਬਾਹਰ ਖੋਜਣਾ, ਤੇ ਜੀਵਨ ਦੇ ਵਿੱਚ ਇਲਾਹੀ ਮੰਦਰ ਖੋਜਣਾ ਹੋਵੇ ਤਾਂ ਅੰਦਰ ਖੋਜਣਾ, ਅੰਦਰ। ਪਰ ਇਹਦੇ ਵਿੱਚ ਮਿਹਨਤ ਤਾਂ ਲੱਗਦੀ ਹੈ, ਮਿਹਨਤ ਕਰਨੀ ਪੈਂਦੀ ਹੈ। ਮਨੁੱਖ ਕਹਿ ਦਵੇ ਕਿ ਮੈਂ ਮਿਹਨਤ ਵੀ ਨਾ ਕਰਾਂ ਔਰ ਬਗੈਰ ਕਿਸੇ ਮਿਹਨਤ ਦੇ ਮੈਨੂੰ ਮਿਲ ਜਾਵੇ, ਕਹਿਣ ਲੱਗੇ ਫਿਰ ਗੱਲ ਨਹੀਂ ਬਣਦੀ, ਮਿਹਨਤ ਕਰਨੀ ਪੈਂਦੀ ਹੈ। ਔਰ ਬਿਨਾਂ ਮਿਹਨਤ ਦੇ ਜੇ ਕਿਧਰੇ ਕੋਈ ਕੁਝ ਮਿਲ ਵੀ ਜਾਵੇ, ਉਹਦੀ ਕਦਰ ਵੀ ਨਹੀਂ ਹੁੰਦੀ। ਇਹ ਹਕੀਕਤ ਹੈ। ਮਿਹਨਤ ਨਹੀਂ ਕੀਤੀ, ਉਹਦੀ ਕਦਰ ਨਹੀਂ ਹੈ। ਔਰ ਜਿਹਦੀ ਕਦਰ ਨਹੀਂ ਹੈ, ਉਹਦੀ ਸੰਭਾਲ ਨਹੀਂ ਹੋਏਗੀ, ਕਿਉਂਕਿ ਮਿਹਨਤ ਕੀਤੀ ਨਹੀਂ। ਤੋ ਕਹਿੰਦੇ ਨੇ ਕਿ ਇੱਕ ਮਨੁੱਖ ਨੇ ਇੱਕ ਵਿਗਿਆਪਨ ਕੱਢਿਆ ਅਖਬਾਰ ਦੇ ਵਿੱਚ ਕਿ ਮੈਨੂੰ ਲੋੜ ਹੈ ਇੱਕ ਨੌਕਰ ਦੀ। ਤੇ ਵਿਗਿਆਪਨ ਦੇਖਦੇ ਸਾਰ ਹੀ ਉਹ ਮਨੁੱਖ ਪਹੁੰਚ ਗਿਆ, ਵਿਗਿਆਪਨ ਦੀ ਕਟਿੰਗ ਲੈ ਕੇ ਪਹੁੰਚ ਗਿਆ। ਕਹਿਣ ਲੱਗੇ, ਮੈਂ ਵਿਗਿਆਪਨ ਦੇਖਿਆ, ਦੱਸੋ ਕਿਤਨੀ ਪਗਾਰ ਦਵੋਗੇ? ਉਹ ਮਾਲਿਕ ਕਹਿੰਦਾ, ਲੱਗਦਾ ਹੈ ਤੂੰ ਵਿਗਿਆਪਨ ਚੰਗੀ ਤਰ੍ਹਾਂ ਪੜ੍ਹਿਆ ਨਹੀਂ ਹੈ। ਚੰਗੀ ਤਰ੍ਹਾਂ ਪੜ੍ਹ ਕੇ ਦੇਖ, ਇਹਦੇ ਵਿੱਚ ਕੀ ਲਿਖਿਆ ਹੈ। ਇਹਦੇ ਵਿੱਚ ਮੈਂ ਲਿਖਿਆ ਹੋਇਆ ਹੈ ਕਿ ਮੈਨੂੰ ਇੱਕ ਨੌਕਰ ਦੀ ਲੋੜ ਹੈ, ਲੇਕਿਨ ਤਨਖਾਹ ਨਹੀਂ ਦਵਾਂਗਾ, ਕੇਵਲ ਦੋ ਵਕਤ ਦੀ ਰੋਟੀ ਦਵਾਂਗਾ। ਤੁਸੀਂ ਦੇਖੋ ਵਿਗਿਆਪਨ, ਗੌਰ ਕਰਕੇ ਦੇਖ। ਵਾਕਈ ਉਸਨੇ ਛੋਟੇ ਛੋਟੇ ਅੱਖਰਾਂ ਵਿੱਚ ਲਿਖਿਆ ਹੋਇਆ ਸੀ ਕਿ ਤਨਖਾਹ ਨਹੀਂ ਹੈ, ਪਗਾਰ ਨਹੀਂ ਹੈ, ਕੇਵਲ ਦੋ ਵਕਤ ਦੀ ਰੋਟੀ ਹੈ।
ਉਹ ਗਰੀਬ ਸੀ, ਅਕੇਲਾ ਹੀ ਸੀ। ਕਹਿੰਦਾ, ਚੰਗਾ, ਦੋ ਵਕਤ ਦੀ ਰੋਟੀ ਵੀ ਠੀਕ ਹੈ, ਮੈਨੂੰ ਹੋਰ ਕੀ ਚਾਹੀਦਾ ਹੈ? ਮੇਰੇ ਬੱਚੇ ਤਾਂ ਨਹੀਂ ਹਨ, ਦੋ ਵਕਤ ਦੀ ਰੋਟੀ ਮਿਲਦੀ ਜਾਏਗੀ, ਮੇਰਾ ਸਮਾਂ ਪੂਰਾ ਹੋ ਜਾਏਗਾ। ਚੰਗਾ, ਮੈਨੂੰ ਇਹ ਦੱਸ, ਮੇਰਾ ਕੰਮ ਕੀ ਹੋਵੇਗਾ? ਕਹਿਣ ਲੱਗੇ, ਕੰਮ ਕੁਝ ਬਹੁਤਾ ਨਹੀਂ ਹੈ, ਉਹ ਸਾਹਮਣੇ ਵੇਖ ਗੁਰਦੁਆਰਾ, ਸਵੇਰੇ ਵੀ ਉੱਥੇ ਜਾਇਆ ਕਰ, ਸ਼ਾਮ ਨੂੰ ਵੀ ਜਾਇਆ ਕਰ, ਦੋਵੇਂ ਵਕਤ ਲੰਗਰ ਉੱਥੇ ਛਕ ਲਿਆ ਕਰ, ਬਾਕੀ ਮੇਰੇ ਵਾਸਤੇ ਬੰਨ੍ਹ ਕੇ ਲਿਆਇਆ ਕਰ। ਬਸ ਇੰਨਾ ਜਿਹਾ ਕੰਮ ਹੈਗਾ, ਹੋਰ ਕੁਝ ਨਹੀਂ ਹੈਗਾ। ਮਨੁੱਖ ਦੀ ਸੋਚ ਹੈ ਹਰ ਕੁਝ ਮੈਨੂੰ ਮੁਫਤ ਵਿੱਚ ਮਿਲ ਜਾਏ, ਮੁਫਤ ਮਿਲ ਜਾਏ। ਮਿਹਨਤ ਕਰਨੀ ਪੈਂਦੀ। ਸਾਹਿਬ ਕਹਿੰਦੇ ਨੇ, ਘਰ ਅੰਮ੍ਰਿਤ ਘਟ ਮਾਹੀ ਜੀਉ। ਭਾਈ ਸਾਹਿਬ ਭਾਈ ਗੁਰਦਾਸ ਜੀ ਇੱਕ ਗੱਲ ਕਹਿੰਦੇ ਨੇ ਕਿ ਬੇਸ਼ੱਕ ਬਰਸਾਤ ਹੁੰਦੀ ਹੈ, ਧਰਤੀ ਤੇ ਪਾਣੀ ਹਰ ਥਾਂ ਤੇ ਫੈਲ ਜਾਂਦਾ ਹੈ, ਪਰ ਇੱਕ ਗੱਲ ਹੋਰ ਵੀ ਹੈ, ਧਰਤੀ ਹੇਠ ਵਸੰਦਾ ਪਾਣੀ। ਹਰ ਕੋਨੇ ਵਿੱਚ ਪਾਣੀ ਹੈ, ਹਰ ਕੋਨੇ ਵਿੱਚ ਪਾਣੀ। ਧਰਤੀ ਦਾ ਇੱਕ ਵੀ ਹਿੱਸਾ ਐਸਾ ਨਹੀਂ ਹੈ ਜਿੱਥੇ ਪਾਣੀ ਨਾ ਹੋਵੇ, ਹਰ ਹਿੱਸੇ ਵਿੱਚ ਪਾਣੀ। ਲੇਕਿਨ ਉਹ ਗੱਲ ਵੱਖਰੀ ਹੈ ਕਿ ਕਿਸੇ ਥਾਂ ਤੇ ਪਾਣੀ 50 ਫੀਟ ਗਹਿਰਾ ਹੈ, ਕਿਸੇ ਥਾਂ ਤੇ 60 ਫੀਟ ਗਹਿਰਾ ਹੈ, ਕਿਸੇ ਥਾਂ ਤੇ 70 ਫੀਟ ਗਹਿਰਾ ਹੈ, ਕਿਸੇ ਥਾਂ ਤੇ 100 ਫੀਟ ਗਹਿਰਾ ਹੈ, ਕਿਸੇ ਥਾਂ ਤੇ 500 ਫੀਟ ਵੀ ਗਹਿਰਾ ਹੈ। ਲੇਕਿਨ ਪਾਣੀ ਮੌਜੂਦ ਹੈ ਹਰ ਥਾਂ ਤੇ। ਸਾਹਿਬ ਕਹਿੰਦੇ ਨੇ, ਜਿਸ ਤਰ੍ਹਾਂ ਧਰਤੀ ਦੇ ਹੇਠ ਪਾਣੀ ਮੌਜੂਦ ਹੈ, ਉਸੇ ਤਰ੍ਹਾਂ ਹਰ ਘਟ ਵਿੱਚ ਪਰਮਾਤਮਾ ਮੌਜੂਦ ਹੈ। ਹਰ ਘਟ ਦੇ ਵਿੱਚ ਸਭੈ ਘਟ ਰਾਮ ਬੋਲੇ, ਹਰ ਘਟ ਵਿੱਚ। ਬਸ ਗੱਲ ਇਤਨੀ ਹੈ ਕਿ ਕਿਸੇ ਨੂੰ ਇੱਕ ਸਾਲ ਮਿਹਨਤ ਕਰਕੇ ਹੀ ਗੱਲ ਬਣ ਜਾਂਦੀ ਕਿਸੇ ਦੀ, ਕਿਸੇ ਨੂੰ 5 ਸਾਲ ਲੱਗ ਜਾਂਦੇ ਨੇ ਮਿਹਨਤ ਕਰਦਿਆਂ, ਪਾਠ ਸਿਮਰਨ ਕਰਦਿਆਂ ਤੇ ਬਿਰਤੀ ਜੁੜਨੀ ਸ਼ੁਰੂ ਹੋ ਜਾਂਦੀ ਹੈ। ਔਰ ਕਈਆਂ ਨੂੰ ਫਿਰ 50-50 ਸਾਲ ਵੀ ਲੱਗ ਜਾਂਦੇ ਨੇ, ਔਰ ਕਈਆਂ ਨੂੰ ਦੋ ਦੋ ਜਨਮ ਵੀ ਲੱਗ ਜਾਂਦੇ ਨੇ, ਤਿੰਨ ਤਿੰਨ ਜਨਮ ਵੀ ਲੱਗ ਜਾਂਦੇ ਨੇ।